IG ਸਾਹਿਬ ਨੇ ਨਵਾਂਸ਼ਹਿਰ ਜ਼ਿਲ੍ਹੇ ਦਾ ਆਹ ਇਲਾਕਾ ਕਰਤਾ ਸੀਲ, ਕੀਤੀ ਹਰ ਆਉਣ ਜਾਣ ਵਾਲੀ ਗੱਡੀ ਦੀ ਬਰੀਕੀ ਨਾਲ ਚੈਕਿੰਗ। ਸ਼ਹੀਦ ਭਗਤ ਸਿੰਘ ਨਗਰ ਪੁਲਿਸ ਨੇ ਆਪਰੇਸ਼ਨ ਵਿਲੇਜ ਦੇ ਤਹਿਤ ਦਿਨ ਅੱਜ ਜ਼ਿਲ੍ਹੇ ਵਿੱਚ IG Ludhiana range ਕੌਸ਼ਤੁਭ ਸ਼ਰਮਾ ਦੀ ਅਗਵਾਈ ਵਿੱਚ ਫਲੈਗ ਮਾਰਚ ਕੱਢਦੇ ਹੋਏ ਜਨਤਕ ਥਾਵਾਂ ਤੇ ਚੈਕਿੰਗ ਦੀ ਮੁਹਿੰਮ ਚਲਾਈ। ਲੁਧਿਆਣਾ ਰੇਂਜ ਦੇ ਇੰਸਪੈਕਟਰ ਜਨਰਲ ਕੌਸ਼ਤੁਭ ਸ਼ਰਮਾ ਨੇ ਆਪਰੇਸ਼ਨ ਦੀ ਐਸਐਸਪੀ ਭਾਗੀਰਥ ਮੀਣਾ ਸਮੇਤ ਦੱਸਿਆ ਕਿ ਇਹ ਆਪਰੇਸ਼ਨ ਸੂਬਾ ਪੁਲਿਸ ਦੁਆਰਾ ਚਲਾਈ ਜਾ ਰਹੀ ਰਾਜ ਵਿਆਪੀ ਗਤੀਵਿਧੀ ਦਾ ਹਿੱਸਾ ਹੈ। ਉਹਨਾਂ ਕਿਹਾ ਕਿ ਇਸ ਆਪਰੇਸ਼ਨ ਦਾ ਉਦੇਸ਼ ਆਮ ਲੋਕਾਂ ਦੀ ਸੁਰੱਖਿਆ ਦੀ ਭਾਵਨਾ ਨੂੰ ਯਕੀਨੀ ਬਣਾਉਣਾ ਅਤੇ ਅਪਰਾਧੀਆਂ ਵਿੱਚ ਕਾਨੂੰਨ ਦਾ ਡਰ ਪੈਦਾ ਕਰਨਾ। ਉਹਨਾਂ ਕਿਹਾ ਕਿ ਔੜ ਤੇ ਗੜੱਪੜ ਪਿੰਡਾਂ ਵਿੱਚ ਨਸ਼ਿਆਂ ਨੂੰ ਖਤਮ ਕਰਨ ਲਈ ਵਿਸ਼ੇਸ਼ ਅਭਿਆਨ ਚਲਾਇਆ ਜਾਵੇਗਾ। ਐਸਐਸਪੀ ਭਾਗੀਰਥ ਸਿੰਘ ਮੀਣਾ ਨੇ ਦੁਹਰਾਇਆ ਕਿ ਜ਼ਿਲ੍ਹਾ ਪੁਲਿਸ ਕਿਸੇ ਵੀ ਸਮਾਜ ਵਿਰੋਧੀ ਅਨਸਰ ਜਾਂ ਅਪਰਾਧੀ ਨੂੰ ਜ਼ਿਲ੍ਹੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਅਤੇ ਅਮਨ ਕਾਨੂੰਨ ਨੂੰ ਨੁਕਸਾਨ ਪਹੁੰਚਾਉਣ ਦੀ ਇਜਾਜ਼ਤ ਨਹੀਂ ਦੇਵੇਗੀ। ਆਓ ਦੇਖਦੇ ਹਾਂ ਆਰਡੀ ਰਾਮਾ ਦੀ ਪੂਰੀ ਰਿਪੋਰਟ।
ਵਿੱਚ ਠੱਲ੍ਹ ਪਾਉਣ। ਜਿਹੜੇ ਤੁਸੀਂ ਹੁਣ ਪਿੰਡ ਦੱਸੇ, ਇਹਨਾਂ ਦੇ ਵਿੱਚ ਅਸੀਂ ਸਪੈਸ਼ਲ ਆਪਰੇਸ਼ਨ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਚਲਾ ਲੈਣਗੇ ਔਰ ਜੇਕਰ ਤੁਹਾਨੂੰ ਲੱਗ ਰਿਹਾ ਹੈ ਕਿ ਇਸ ਜਗ੍ਹਾ ਦੇ ਵਿੱਚ ਹੋਰ ਕੰਮ ਕਰਨ ਦੀ ਲੋੜ ਹੈ, will definitely take care ਔਰ ਇੱਥੇ ਜਿਹੜਾ ਹੈ ਪ੍ਰੋਪਰ ਜੋ ਹੈ ਇਹਨੂੰ ਠੱਲ੍ਹ ਪਾਉਣਗੇ।
ਸਰ, ਇਹ 'ਚ ਕੋਈ ਸ਼ੱਕ ਨਹੀਂ ਵੀ ਪ੍ਰਸ਼ਾਸਨ ਆਪਣਾ ਜਿਹੜਾ ਕੰਮ ਬਖੂਬੀ ਨਾਲ ਬਿਲਕੁਲ ਨਿਭਾ ਰਿਹਾ, ਪਰ ਫਿਰ ਵੀ ਜਦੋਂ ਮੌਕਾ ਬਚਾ ਕੇ ਕੋਈ ਅਣਪਛਾਤੇ ਨੌਜਵਾਨ ਬਹੁਤ ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਵਿੱਚ ਕਿਸੇ ਨਾ ਕਿਸੇ ਰਸਤੇ ਤੋਂ ਆ ਰਹੇ ਆ ਔਰ ਤਕਰੀਬਨ ਮਾਲ ਦੀ ਵਿਕਰੀ ਹੋ ਰਹੀ ਆ, ਚਿੱਟੇ ਦੀ ਵਿਕਰੀ ਹੋ ਰਹੀ ਆ।
ਇਹਨਾਂ ਪਿੰਡਾਂ ਦੇ ਵਿੱਚ ਅਸੀਂ ਸਪੈਸ਼ਲ ਵਿਉਂਤਬੰਦੀ ਕਰਨਗੇ ਤਾਂ ਕਿ ਇਸ ਚੀਜ਼ ਤੇ ਰੋਕ ਲੱਗ ਸਕੇ। 100% ਜਿਹੜਾ ਹੈ ਸਾਡਾ ਏਮ ਇਹ ਹੈ, ਗਵਰਨਮੈਂਟ ਦਾ ਏਮ ਇਹ ਹੈ ਕਿ ਕਿਸੇ ਕਿਸਮ ਦੀ ਵੀ ਜਿਹੜੀ ਹੈ ਡਰੱਗਸ ਦੀ ਵਿਕਰੀ ਜਿਹੜੀ ਹੈ ਨਹੀਂ ਹੋਣੀ ਚਾਹੀਦੀ ਹੈ ਔਰ ਇਸ ਤੋਂ ਇਲਾਵਾ ਜਿਹੜੇ ਕੋਈ ਵੇਚਣ ਵਾਲੇ ਹੈ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਨਗੇ, ਉਹਨਾਂ ਨੂੰ ਹਰ ਤਰੀਕੇ ਸੇ ਜਿਹੜਾ ਹੈ ਰੋਕਣ ਲਈ ਹਰ ਉਪਰਾਲਾ ਕਰਨਗੇ।
ਸਰ, ਜੋ ਇਹ ਬਲੈਕਰ ਆ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਕਾਨੂੰਨੀ ਦਾਅ ਦੇ ਨਾਲ ਨਿਕਲ ਜਾਂਦੇ ਨੇ, ਜਾਂ ਉਹਨਾਂ ਦੀ ਸਰ ਇਸ ਤਰ੍ਹਾਂ ਦੀ ਹੋ ਸਕਦਾ ਕਿ ਉਹਨਾਂ ਦੀ ਕੋਈ ਜਿਹੜੀ ਪ੍ਰਾਪਰਟੀ ਆ ਉਹਦੀ ਕੋਈ ਜਾਂਚ ਕੀਤੀ ਜਾਵੇ ਜੀ?
ਦੇਖੋ, ਪ੍ਰਾਪਰਟੀ ਦੇ ਬਾਰੇ ਪਹਿਲੇ ਥੋੜ੍ਹੇ ਸੇ ਲਿਬਰਲੀ ਨਿਯਮ ਸੀ ਕਿ ਨਾਨ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਵੀ ਜਿਹੜਾ ਹੈ ਸਾਡੇ ਵੱਲੋਂ ਪਹਿਲੇ ਕਨਫਿਸਕੇਸ਼ਨ ਆਫ ਪ੍ਰਾਪਰਟੀ ਕਰੀ ਜਾ ਰਹੀ ਹੈ। ਹੁਣ ਪਿਛਲੇ ਕੁਝ ਸਮੇਂ ਦੇ ਵਿੱਚ ਜੋ ਕੰਪੀਟੈਂਟ ਅਥਾਰਟੀ ਹੈ, ਉਹ ਇਕੱਲੇ ਕਮਰਸ਼ੀਅਲ ਕੁਆਂਟੀਟੀਜ਼ ਦੇ ਕੇਸਿਸ ਵਿੱਚ ਹੀ ਐਕਸੈਪਟ ਕਰਦੀ ਪਈ ਹੈ ਜਿਹੜੇ ਜੋ ਵੀ ਕੇਸਿਸ ਹੈ ਉਹਨਾਂ ਨੂੰ, ਜਿਸ ਕਰਕੇ ਕਮਰਸ਼ੀਅਲ ਕੁਆਂਟੀਟੀ ਕੇਸਿਸ ਜਿੱਥੇ ਵੀ ਕਹੀਂ ਹੁੰਦੇ ਹੈ, ਪ੍ਰੀਵੀਅਸਲੀ ਵੀ ਹੋਏ ਹੁੰਦੇ ਇਹਨਾਂ ਤਰੀਕੇ ਦੇ ਸਮਗਲਰਸ ਤੇ ਉਹਨਾਂ ਤੇ ਕਾਰਵਾਈ ਹੈ। ਬਾਕੀ ਅਸੀਂ ਜਿਹੜਾ ਆਪਣੇ ਵੱਲੋਂ ਹੋਰ ਜਿੱਥੇ ਵੀ ਕੋਈ ਉਪਰਾਲੇ ਹੋ ਸਕਦੇ ਇਹਨਾਂ ਦੀ ਪ੍ਰਾਪਰਟੀਜ਼ ਆਇਡੈਂਟੀਫਾਈ ਕਰਨ ਵਿੱਚ, ਔਰ ਜੇਕਰ ਕੋਈ ਜ਼ਿਆਦਾ ਵੱਡੀ ਪ੍ਰਾਪਰਟੀ ਲੱਗਦੀ ਹੈ ਤੇ ਉਸ ਨੂੰ ਈਡੀ ਦੇ ਕੋਲ ਵੀ ਅਸੀਂ ਰੈਫਰ ਕਰਦੇ ਹਾਂ ਮੈਟਰ ਨੂੰ। ਸੋ ਇਸ ਤਰੀਕੇ ਸੇ ਅਸੀਂ ਕੋਸ਼ਿਸ਼ ਵਿੱਚ ਹੈ ਕਿ ਇਹਨਾਂ ਦੀ ਪ੍ਰਾਪਰਟੀਜ਼ ਜਿਹੜੀਆਂ ਉਹ ਜ਼ਬਤ ਕਰੀ ਜਾ ਸਕਣ ਔਰ ਅਦਰਵਾਈਜ਼ ਵੀ ਜਿਹੜਾ ਜਿੱਥੇ ਜਿੱਥੇ ਸਾਨੂੰ ਲੱਗਦਾ ਹੈ ਕਿ ਕੋਈ ਪੀਓ ਹੋ ਗਿਆ ਹੈ, ਉਸ ਵੇਲੇ ਤਾਂ ਉਹਦੀ ਪ੍ਰਾਪਰਟੀ ਜ਼ਬਤ ਕਰਨ ਯੋਗ ਹੋ ਜਾਂਦੀ।
Thank you sir. Thank you.